ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਕਰਨ ਡੇ ਜੇ?
ਅਸੀਂ ਆਏ ਸੀ ਵੀਡੀਓ ਬਣਾਉਣ।
ਹਾਂਜੀ।
ਕੰਮ ਲਾ ਲਿਆ।
ਤੇ ਸਾਨੂੰ ਲਾ ਲਿਆ ਕੰਮ ਰਾਜਵਿੰਦਰ ਨੇ।
ਹਾਂ।
ਆਂਹਦੀ ਕੰਮ ਕਰਕੇ ਜਾਓ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਭੈਣਾ, ਤੂੰ ਕੀ ਯਾਦ ਕਰੇਂਗੀ, ਭੂਆ ਨੇ ਕੰਮ
ਏਦਾਂ ਕਰਕੇ ਰੱਖਿਓ ਜਿੱਪ, ਏਦਾਂ ਕਰਕੇ।
ਅੱਛਾ।
ਇਹ ਕਵਰ ਨਿੱਕੇ ਆ?
ਕਵਰ ਨਹੀਂ ਨਿੱਕੇ ਜੀ।
ਜਿੱਪ ਵਾਲੇ ਆ।
ਹਾਂ।
ਏਦਾਂ ਕਰਕੇ।
ਕਵਰ ਨਹੀਂ ਨਿੱਕੇ।
ਤੇ ਚਲ।
ਆਹੋ, ਆ ਇੱਕ ਅਜੇ ਇੱਕ ਨੂੰ ਰਹਿੰਦੇ ਚੜ੍ਹਾਉਣ ਵਾਲੇ।
ਹਾਂ ਹਾਂ, ਇੱਕ ਨੂੰ ਰਹਿੰਦੇ।
ਇਹ ਹੀ ਸੁਸੂ ਕਰ ਦਿੰਦਾ ਉਹਦੇ ਵਿੱਚ।
ਚਲੋ ਕੋਈ ਨਹੀਂ। ਆਖਿਆ ਇਹਨੂੰ ਹੀ ਕਵਰ ਚੜ੍ਹਾਉਣ ਨੂੰ ਤੇ ਇਹ ਫੋਨ ਲੈ ਕੇ ਬਹਿ ਗਈ ਆ। ਚਲੋ, ਮੰਮੀ ਹੋਣੀ ਚੜ੍ਹਾਉਣ ਡੈ ਪਏ।
ਗਰਮੀ 'ਚ ਕੰਮ ਕਰਕੇ ਕਿਹੜਾ ਖੁਸ਼, ਸਾਰੇ ਦਾਬ ਚ ਆਉਂਦੇ ਫਿਰ।
ਸਾਰੇ ਦਾਬ ਜੰਮਦੇ ਫਿਰਦੇ।
ਚਲੋ।
ਦਵਾ ਦਵ ਆਇਆ, ਕਹਿੰਦਾ ਤੁਸੀਂ ਵੀਡੀਓ ਬਣਾ ਲਓ, ਮੈਂ ਏਸੀ ਥੱਲੇ ਬਹਿਨਾ।
ਚਲੋ ਕੋਈ ਨਹੀਂ, ਬਾਕੀ ਸਾਰੇ ਜਣੇ ਕਰਨ ਡੇ ਆ।
ਹਾਂ, ਬਾਕੀ ਵੇਖ ਲਾ, ਬਾਹਰ ਲੈ ਜਾ ਕੈਮਰਾ, ਵੇਖ ਲਾ।
ਚੱਲ ਵੇਖ ਲੈ।
ਵਧੀਆ ਜੀ ਵਧੀਆ, ਠੀਕ ਠਾਕ।
ਹਾਂ, ਤੁਸੀਂ ਸਾਡੇ ਆਪਣੇ ਵੀ ਠੀਕ ਠਾਕ ਆ।
ਤੁਸੀਂ ਚੋਰੀ ਚੋਰੀ ਵਲੌਗ ਬਣਾਈ ਜਾਂਦੇ, ਬੰਦਾ ਦੱਸ ਵੀ ਦਿੰਦਾ ਵੀ ਵਲੌਗ ਲੱਗੇ ਬਣਾਉਣ।
ਤੂੰ ਕਿਹੜਾ ਤੂੰ ਮੇਕਅਪ ਕਰਨਾ ਸੀ?
ਵਾਲ ਵੂਲ ਹੀ ਵਾਹ ਲੈਂਦਾ। ਮੈਂ ਤਾਂ ਵਾਲ ਵੂਲ ਹੀ ਵਾਹ ਲੈਂਦਾ।
ਤੂੰ ਸਾਨੂੰ ਬੂਹੇ ਗਾੜੀਓਂ ਘੇਰਦਾ ਕਿ ਨਹੀਂ? ਹਾਂ, ਆ ਗਏ ਕਿੱਦਾਂ? ਅਸੀਂ ਵੀ ਅੱਜ ਤੈਨੂੰ ਘੇਰ ਲਿਆ ਈ ਓ।
ਚਲੋ, ਬੜੀ ਖੁਸ਼ੀ ਵਾਲੀ ਗੱਲ ਆ।
ਹੈਂ?
ਬੜੀ ਖੁਸ਼ੀ ਵਾਲੀ ਗੱਲ ਆ।
ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ ਆ। ਹੋਰ ਇਹ ਆ ਵੀ ਗਰਮੀ ਬਹੁਤ ਜ਼ਿਆਦੀ ਆ।
ਹਾਂ।
ਹਾਂ।
ਨਹੀਂ, ਹੁਣ ਤੇ ਏਸੀ ਲਾਇਆ ਭਰਾ ਤੇਰੇ ਲਈ ਆਪਾਂ।
ਲੱਗਾ ਤਾਂ ਹੈਗਾ, ਪਰ ਗਰਮੀ ਬਹੁਤ ਜ਼ਿਆਦੀ ਆ।
ਤੈਨੂੰ ਗਰਮੀ ਜ਼ਿਆਦਾ ਲੱਗਦੀ ਆ?
ਬਹੁਤ।
ਹੈਂ? ਤੇ ਜਦੋਂ ਸਾਨੂੰ ਪੱਖੇ ਤੋਂ ਬਿਨਾਂ ਵੀਡੀਓ 'ਚ ਭਾਲਦਾ ਵਾ?
ਮੈਂ ਵੀ ਨਾਲ ਹੀ ਬਹਿਨਾ।
ਹੈਂ?
ਮੈਂ ਵੀ ਨਾਲ ਹੀ ਬਹਿਨਾ।
ਨਾਲ ਹੀ।
ਜਿਹੜੇ ਇਕੱਲੇ ਬਹਿੰਦੇ।
ਹੈਂ?
ਹੈਂ?
ਅੱਜ ਹੈ ਹੀ ਗਰਮੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਯਾਰ।
ਗਰਮੀ ਹੈ ਬੜੀ, ਭੜਾਸ ਚ ਮਾਸਾ ਜਿਹਾ ਵੱਜਣ ਡਿਆ ਹੈ ਨਾ।
ਵੀਡੀਓ ਬਣਾਈ, ਮੇਰੇ ਸਿਰ ਦਰਦ ਹੋਣਾ ਵੀ ਨਾਲ ਹੀ ਯਾਰ।
ਫਤਿਹ, ਕੌਫੀਆਂ ਖਾ ਲਿਆ।
ਏਸੀ ਲਾਈਏ ਪੁੱਤ, ਠੰਡਾ ਕੂਲਿੰਗ ਕਰੀਏ।
ਨਾ।
ਲਿਆ ਮੈਨੂੰ ਰਿਮੋਟ ਦੇ।
ਹਾਂ।
ਇਹ ਵੀ ਅੱਜ ਉੱਠ ਗਿਆ ਕੱਚੀ ਨੀਂਦੇ ਤੇ ਹੁਣ ਇਹ ਕਿਸੇ ਨੂੰ ਵੀ ਨਹੀਂ ਬਹਿਣ ਦੇਣ ਡਿਆ।
ਚਲ ਆ ਫਤਿਹ, ਚੱਲੀਏ, ਚੱਲੀਏ ਬਾਹਰ। ਪੀ ਤੇ, ਪੀ ਤੇ।
ਜਾਣਾ ਬਾਹਰ?
ਨਾ, ਉਹਨੂੰ ਚਲਾਉਣਾ। ਉਹਨੂੰ ਚਲਾਉਣਾ ਏ।
ਸਿੱਧਾ ਕਰ ਲਾ, ਐਦਾਂ, ਐਦਾਂ, ਐਦਾਂ।
ਇਹ ਕੌਣ ਆ? ਸ਼ੇਰਾ ਵਾ?
ਉਹਨੇ ਸਾਰੇ ਬਟਨ ਨੱਪ ਦੇਣੇ।
ਇਹਦਾ ਨਾਂ ਕੀ ਆ?
ਉਹ ਕੌਣ ਆ?
ਹਾਂ, ਬਣ ਗਈ ਚਾਹ?
ਚਾਹ ਮੈਂ ਰੱਖੀ ਆ।
ਤੇਰੀ ਚਾਹ ਮੋੜ ਕੇ ਲਿਆਈ, ਵੇਖ ਲਾ ਸਾਨੂੰ।
ਮੈਂ ਮੰਮੀ ਨੂੰ ਕਿਹਾ ਚਾਹ ਹੀ ਨਹੀਂ ਪੀ ਕੇ ਗਏ।
ਹਾਂ, ਮੈਂ ਤੇ ਆਖਣ ਡਈ, ਮੈਂ ਕਿਹਾ ਚੱਲ ਚੱਲੀਏ ਕਿ ਘਰ ਨੂੰ, ਅਸੀਂ ਉਹ ਤੋਂ ਮੁੜ ਕੇ ਆਏ। ਮੈਂ ਕਿਹਾ ਉਹਨੇ ਚਾਹ ਨਹੀਂ ਨਾ ਪੀਤੀ ਉਹਦੀ, ਤੇ ਉਹਨੇ ਗੁੱਸਾ ਕਰ ਲੈਣਾ, ਮੁੜ ਕੇ ਸਾਨੂੰ ਅਗਲੇ ਪਾਰਟ 'ਚ ਚਾਹ ਹੀ ਨਾ ਪੁੱਛੇ।
ਫੁੱਫੜ ਆਏ ਨਹੀਂ?
ਉਹ ਫਿਰ ਆਂਹਦੇ ਮੈਂ ਪਾਣੀ ਵੇਖਣਾ ਝੋਨੇ ਦਾ ਜਾ ਕੇ।
ਉਹ ਕੋਈ ਉਹਦੀ ਚਲ ਗਏ, ਤੁਸੀਂ ਆ ਗਏ।
ਆਹੋ, ਫਿਰ ਮੈਂ ਕਿਹਾ ਤੁਸੀਂ ਜਾਓ, ਉਹ ਕੁੜੀ ਤੇ ਚਾਹ ਤੈਨੂੰ ਪਤਾ ਅੱਗੇ ਨਹੀਂ ਪੀਂਦੀ।
ਆਹੋ, ਗਰਮੀ ਬੜੀ ਕਰਨੀ।
ਗਰਮੀ ਵਾਲੀ ਤੇ ਕਿਤੇ
ਉਹਦਾ ਗਰਮੀ ਹੈਗੀ ਆ, ਚਾਹ ਵੀ ਨਾ ਪੀਓ ਤਾਂ ਵੀ ਨਹੀਂ ਚੈਨ ਆਉਂਦਾ।
ਮੈਂ ਨਹੀਂ ਆ ਵੀ ਨਾ ਕੋਈ ਗੱਲ ਕਰ ਲੈਣਾ, ਗਰਮੀ ਬੜੀ। ਗਰਮੀ ਤੇ ਆਉਂ ਜਿੱਦਾਂ ਮੂੰਹ ਹੀ ਚੜ੍ਹ ਗਈ ਸਾਰਿਆਂ ਦੇ, ਹਨਾ।
ਸਿਆਲਾਂ ਨੂੰ ਕਹਿਣਾ ਠੰਡ ਬੜੀ, ਹਾਏ ਠੰਡ ਬੜੀ ਜਦੋਂ।
ਨਹੀਂ, ਸਿਆਲ 'ਚ ਵਧੀਆ ਲੱਗਦਾ ਹੈ ਨਾ।
ਪਰ ਸਿਆਲ ਵਧੀਆ ਵਾ।
ਹਾਂ, ਸਿਆਲ ਵਧੀਆ ਹੈ ਨਾ। ਹਾਂ, ਚੱਲ ਕੋਈ ਨਹੀਂ। ਤੂੰ ਪ੍ਰਾਹੁਣੇ ਆਉਣ ਲੱਗੇ?
ਪ੍ਰਾਹੁਣੇ ਨੇ ਆਉਣਾ, ਮੈਨੂੰ ਲੱਗਦਾ ਸ਼ਾਮ ਤੱਕ ਆਉਣਗੇ।
ਸਵੇਰੇ ਕਰੋਗੇ ਸੈਲੀਬ੍ਰੇਟ? ਚੰਗੀ ਪਾਰਟੀ ਸਾਰਟੀ?
ਨਹੀਂ, ਚੰਗੀ ਤੇ ਨਹੀਂ, ਹਿਸਾਬ ਜਿਹਾ ਕਰ ਲਾਂਗੇ।
ਚੱਲ ਵਧੀਆ ਆ ਗਿਆ।